ਫਗਵਾੜਾ ਦੇ ਹਦੀਆਬਾਦ ਵਿਖੇ ਇੱਕ ਤੇਜ਼ ਰਫ਼ਤਾਰ ਕਾਰ ਚਾਲਕ ਵੱਲੋਂ ਇੱਕ ਐਕਟਿਵਾ ਤੇ ਇੱਕ ਮੋਟਰਸਾਈਕਲ ਸਵਾਰ ਨੂੰ ਟੱਕਰ ਮਾਰਨ ਦੀ ਸੂਚਨਾ ਮਿਲੀ ਹੈ। ਸਿਵਲ ਹਸਪਤਾਲ ਫਗਵਾੜਾ ਵਿਖੇ ਜੇਰੇ ਇਲਾਜ ਪੀੜਤ ਮਨਜਿੰਦਰ ਕੌਰ ਨੇ ਦੱਸਿਆ ਕਿ ਉਹ ਜਦੋਂ ਆਪਣੀ ਦਾਦੀ ਨਾਲ ਦਵਾਈ ਲੈ ਕੇ ਜਾ ਰਹੀ ਸੀ ਤਾਂ ਤਾਂ ਨਕੋਦਰ ਵਾਲੀ ਸਾਈਡ ਤੋਂ ਆ ਰਹੀ ਤੇਜ਼ ਰਫ਼ਤਾਰ ਕਾਰ ਨੇ ਟੱਕਰ ਮਾਰ ਦਿੱਤੀ, ਜਿਸ ਨਾਲ ਉਹ ਤੇ ਉਸ ਦੀ ਦਾਦੀ ਜ਼ਖਮੀ ਹੋ ਗਈ।
ਅਸੀਂ ਦਵਾਈ ਲੈ ਕੇ ਆਉਂਦੇ ਪਏ ਸੀਗੇ ਸੰਜੀਵ ਡਾਕਟਰ ਤੋਂ।
ਹਾਂਜੀ।
ਅਤੇ ਅਸੀਂ ਉੱਥੇ ਚੌਂਕ 'ਚ ਰੁਕੇ ਸੀਗੇ। ਉਹ ਤੋਂ ਬਾਅਦ ਤੇਜ਼ ਗੱਡੀ ਆਈ, ਪਰ ਉਹ ਤੋਂ ਬਾਅਦ ਮੈਨੂੰ ਕੁਛ ਨਹੀਂ ਯਾਦ ਹੈਗਾ ਕੀ ਹੋਇਆ ਮੇਰੇ ਨਾਲ, ਕੀ ਨਹੀਂ ਹੋਇਆ।
ਅਤੇ ਤੁਸੀਂ ਕਾਹਤੇ ਸੀਗੇ ਜੀ?
ਅਸੀਂ ਐਕਟਿਵਾ 'ਤੇ ਸੀ।
ਕੌਣ ਕੌਣ ਸੀਗਾ?
ਮੈਂ ਸੀ ਨਾਲ, ਮੇਰੇ ਦਾਦੀ ਸੀਗੇ।
ਅਤੇ ਇਹ ਮਤਲਬ ਕਿ ਹੋਇਆ ਕਾਹਦੇ ਵਿੱਚ ਐਕਸੀਡੈਂਟ?
ਗੱਡੀ ਵਿੱਚ ਹੋਇਆ।
ਗੱਡੀ ਕੌਣ ਚਲਾ ਰਹੇ ਸੀਗੇ?
ਇੱਦਾਂ ਮੈਨੂੰ ਕੁਛ ਨਹੀਂ ਯਾਦ ਹੈਗਾ ਇੱਦਾਂ ਦਾ।
ਅਤੇ ਆਂਟੀ ਹੋਣੀ ਠੀਕ ਆ ਨਾਲ ਜਿਹੜੇ ਤੁਹਾਡੇ ਆਏ ਆ?
ਨਹੀਂ।
ਉਧਰ ਮੋਟਰਸਾਈਕਲ ਚਾਲਕ ਕੁਲਵੰਤ ਨੇ ਦੱਸਿਆ ਕਿ ਉਹ ਆਪਣੇ ਮੋਟਰਸਾਈਕਲ ਤੇ ਫਗਵਾੜਾ ਤੋਂ ਨਕੋਦਰ ਵਾਲੀ ਸਾਈਡ ਜਾ ਰਿਹਾ ਸੀ ਕਿ ਹਦੀਆਬਾਦ ਚੌਂਕ ਵਿਖੇ ਨਕੋਦਰ ਵਾਲੀ ਸਾਈਡ ਤੋਂ ਆ ਰਹੀ ਬ੍ਰਿਜ਼ਾ ਕਾਰ, ਜਿਸ ਨੂੰ ਇੱਕ ਮਹਿਲਾ ਚਲਾ ਰਹੀ ਸੀ, ਨੇ ਟੱਕਰ ਮਾਰ ਦਿੱਤੀ। ਉਸ ਨੇ ਦੱਸਿਆ ਕਿ ਟੱਕਰ ਮਾਰਨ ਤੋਂ ਬਾਅਦ ਕਾਰ ਇੱਕ ਖੋਖੇ ਵਿੱਚ ਜਾ ਵੱਜੀ, ਜਿਸ ਨਾਲ ਗੱਡੀ ਵੀ ਨੁਕਸਾਨੀ ਗਈ।
ਮੈਂ ਹਦੀਆਬਾਦ ਚੌਂਕ ਚੋਂ ਕ੍ਰੋਸ ਕਰਨਾ ਸੀ ਨਵੇਂ ਪਿੰਡ ਸਾਈਡ ਵੱਲ ਨੂੰ। ਮੇਰੇ ਮੂਹਰੇ ਸੀਗੀ ਸਕੂਟਰੀ ਐਕਟਿਵਾ, ਉਹਦੇ ਮੂਹਰੇ ਸੀਗੇ ਇਹ ਗੱਡੀ, ਉਦੋਂ ਬਹੁਤ ਤੇਜ਼ ਆਈ ਆ, ਉਹਦੇ ਪਿੱਛੇ ਸੀ ਮੈਂ, ਮੇਰੇ ਪਿੱਛੇ ਟਰੱਕ ਸੀ। ਟਰੱਕ ਨੂੰ ਮੈਂ ਓਵਰਟੇਕ ਕਰਕੇ ਪਰਲੇ ਪਾਸੇ ਜਾਣਾ ਸੀ। ਟਰੱਕ ਨੂੰ ਓਵਰਟੇਕ ਕਰਕੇ ਮੈਂ ਬਿਲਕੁਲ ਸਲੋ ਹੋ ਗਿਆ। ਪਹਿਲਾਂ ਗੱਡੀ ਉਹਨਾਂ ਵਿੱਚ ਲੱਗੀ, ਮੁੜ ਕੇ ਗੱਡੀ ਮੇਰੇ ਵਿੱਚ ਲੱਗੀ। ਮੇਰਾ ਮੋਟਰਸਾਈਕਲ ਡਿੱਗ ਕੇ ਚਾਰ ਬਾਜ਼ੀਆਂ ਪੈ ਕੇ ਮੈਂ ਇੱਥੇ ਆ ਕੇ ਡਿੱਗਾ ਤੇ ਮੋਟਰਸਾਈਕਲ ਮੇਰਾ ਉੱਥੇ ਪਿਆ ਸੀ ਸਰ।
ਅਤੇ ਗੱਡੀ ਕੌਣ ਚਲਾ ਰਿਹਾ ਸੀ?
ਲੇਡੀਜ਼ ਲਾ ਰਹੀ ਸੀ ਗੱਡੀ। ਉਸ ਵੇਲੇ ਸਾਨੂੰ ਕੁਝ ਨਹੀਂ ਪਤਾ ਸੀ ਕੌਣ ਲੇਡੀਜ਼ ਚਲਾਉਂਦੀ ਸੀ, ਲੇਡੀਜ਼ ਕਹਿੰਦੇ ਸਾਰੀ ਚਲਾਉਂਦੇ ਆ।
ਗੱਡੀ ਉਹ ਕਿੱਧ ਕਿੱਧਰੋਂ ਆ ਰਹੇ ਸੀਗੇ ਉਹ?
ਹਾਂਜੀ, ਉਹ ਆਏ ਸੀ ਆਪਣੇ ਨਕੋਦਰ ਸਾਈਡ ਵੱਲੋਂ ਤੇ ਅਸੀਂ ਜਾਂਦੇ ਸੀ ਹਦੀਆਬਾਦ ਨੂੰ ਫਗਵਾੜੇ ਸਾਈਡ ਤੋਂ।
ਕਿੱਧਰੋਂ? ਤੁਸੀਂ ਕਿਹੜੀ ਸਾਈਡ ਤੋਂ ਆ ਰਹੇ? ਅਤੇ ਸੱਟ ਚੋਟ ਤਾਂ ਨਹੀਂ ਲੱਗੀ ਜ਼ਿਆਦਾ?
ਹਾਂਜੀ, ਲੱਗੀ, ਮੇਰੇ ਮੋਟਰ ਲੱਗੀ, ਮੈਂ ਮੋਟਰਸਾਈਕਲ ਸਾਰਾ ਭੱਜ ਗਿਆ।
ਇਸ ਦੌਰਾਨ ਪੁਲਿਸ ਮੁਲਾਜ਼ਮਾਂ ਤੇ ਸਥਾਨਕ ਲੋਕਾਂ ਵਿਚਕਾਰ ਤੂ ਤੂ ਮੈਂ ਵੀ ਹੋ ਗਈ, ਜਿਸ ਤੇ ਨਾਰਾਜ਼ ਲੋਕਾਂ ਨੇ ਪੁਲਿਸ ਪ੍ਰਸ਼ਾਸਨ ਉੱਪਰ ਵੀ ਪੱਖਪਾਤ ਕਰਨ ਦੇ ਦੋਸ਼ ਲਗਾਏ। ਇਸ ਮੌਕੇ ਗੱਲਬਾਤ ਕਰਦਿਆਂ ਸਥਾਨਕ ਲੋਕਾਂ ਨੇ ਦੱਸਿਆ ਕਿ ਕਾਰ ਚਾਲਕ ਕਾਫੀ ਤੇਜ਼ ਰਫ਼ਤਾਰ ਵਿੱਚ ਸੀ। ਉਨ੍ਹਾਂ ਦੱਸਿਆ ਕਿ ਜਿਸ ਸਮੇਂ ਹਾਦਸਾ ਵਾਪਰਿਆ, ਉਸ ਸਮੇਂ ਉਹ ਮੌਕੇ ਤੇ ਮੌਜੂਦ ਸਨ ਤੇ ਉਹਨਾਂ ਦਾ ਵੀ ਬਚਾਅ ਹੋ ਗਿਆ। ਫਿਲਹਾਲ ਪੁਲਿਸ ਨੇ ਮੌਕੇ ਤੇ ਪਹੁੰਚ ਕੇ ਹਾਦਸੇ ਦੇ ਕਾਰਨਾਂ ਦੀ ਜਾਂਚ ਸ਼ੁਰੂ ਕਰ ਦਿੱਤੀ ਹੈ।
ਮਾਮਲਾ ਜੀ, ਇਹ ਇੱਧਰ ਐਕਟਿਵਾ ਵਾਲੇ ਆਉਂਦੇ ਸੀ, ਉਹ ਉਧਰੋਂ ਮੈਡਮ ਆਉਂਦੀ ਸੀਗੀ, ਉਹ ਬੜੀ ਸਪੀਡ ਨਾਲ ਆਈ ਆ। ਮੈਂ ਕੁਦਰਤੀ ਪਰੇ ਸੀਗਾ ਤੇ ਬੜੀ ਜੋਰ ਦੇ ਬਚਾਅ ਹੋ ਗਿਆ। ਤਿੰਨ ਚਾਰ ਜਣੇ ਅਸੀਂ ਸੀਗੇ ਤੇ ਪਰੇ ਹੋ ਕੇ ਹੋ ਗਿਆ ਕਰਕੇ ਬਚਾਅ ਹੋ ਗਿਆ।
ਅਤੇ ਮੈਡਮ ਕੀ ਚਲਾ ਰਹੇ ਸੀ, ਕਾਰ ਚਲਾ ਰਹੇ ਸੀ?
ਮੈਡਮ ਹਾਂ ਜੀ, ਗੱਡੀ ਚਲਾ ਰਹੇ ਸੀ ਉਹ।
ਅਤੇ ਐਕਟਿਵਾ ਵਾਲੇ?
ਐ- ਐਕਟ ਵਾਲੇ ਤੋਂ ਉਹ ਪਤਾ ਨਹੀਂ ਉਹਨਾਂ ਹਾਂ, ਉਹ ਸਹੀ ਸੀ।
ਹਾਂਜੀ।
ਹਾਂਜੀ, ਉਹ ਸਹੀ ਆ ਰਹੇ ਸੀ ਉਹ।
ਅਤੇ ਤੁਹਾਡੇ ਕਿੱਥੇ ਲੱਗੀ ਹੈ ਆ ਕੇ ਗੱਡੀ?
ਹਾਂਜੀ, ਨਹੀਂ ਮੈਂ ਆਹ ਦੇਖੋ, ਸਿੱਧੀ ਵੱਜੀ ਗੱਡੀ ਆ ਗਿਆ, ਮੋਹਰੇ ਸਮਾਂ ਪੱਥਰ ਜਿਹਾ ਭਾਰਾ ਸੀਗਾ ਤੇ ਇਹ ਵਿੱਚ ਵੱਜ ਕੇ ਸਾਹਮਣੇ ਇੱਧਰ ਵ- ਵੱਜਿਆ ਸੀ, ਪਰੇ ਸੀਗਾ ਕਰਕੇ ਬਚਾਅ ਹੋ ਗਿਆ, ਨਹੀਂ ਤਾਂ ਚਾਰ ਪੰਜ ਜਣੇ ਅਸੀਂ ਬੈਠੇ ਸੀਗੇ।
ਹਾਂਜੀ। ਅਤੇ ਜਿਹੜੇ ਐਕਟਿਵਾ ਵਾਲੇ ਬੰਦੇ ਆ ਲੋਕ,
ਐਕਟ ਵਾਲੇ ਉਹਨਾਂ ਜ਼ਿਆਦਾ ਸੱਟਾਂ ਲੱਗੀਆਂ, ਹਸਪੀਟਲ ਲਗਾਏ ਆ ਉਹਨਾਂ ਨੂੰ।
ਕਿੰਨੇ ਵਿਅਕਤੀ ਸੀ ਉਹ?
ਹਾਂਜੀ, ਉਹ ਨਿਆ- ਨ- ਜਨਾਨੀ ਸੀ ਇੱਕ, ਅ, ਦੋ ਤਿੰਨ ਜਾਣੇ ਸੀਗੇ ਉਹ। ਹਾਂਜੀ, ਦੋ ਜਾਣੇ ਸੀਗੇ ਜੀ ਉਹ ਇੱਥੇ ਆਬਾਦੀ ਦੇ ਮੇਰੇ ਖਿਆਲ।
ਅਤੇ ਉਹ ਕਿ ਉਹ ਕਿੱਧਰੋਂ ਇੱਧਰੋਂ ਆ ਰਹੇ ਸੀਗੇ?
ਹਾਂਜੀ, ਉਹ ਫਗਵਾੜੇ ਵੱਲੋਂ ਆ ਰਹੇ ਸੀ, ਇਹ ਮੈਡਮ ਇੱਧਰੋਂ ਆ ਰਹੀ ਸੀਗੀ। ਇੱਥੇ ਬੁਟੀਕ ਹੈ ਇਹਨਾਂ ਦੀ ਇੱਥੇ।
ਅਤੇ ਮੈਡਮ ਠੀਕ ਠਾਕ ਆ?
ਹਾਂਜੀ, ਮੈਡਮ ਠੀਕ ਆ ਜੀ।